ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਕਿਨਾਰਾ ਨਹੀਂ ਮਿਲਦਾ। ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਕਿਨਾਰਾ ਨਹੀਂ ਮਿਲਦਾ। ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਕਿਨਾਰਾ, ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਕਿਨਾਰਾ ਨਹੀਂ ਮਿਲਦਾ। ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਪਿਆਰਾ ਨਹੀਂ ਮਿਲਦਾ। ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਪਿਆਰਾ ਨਹੀਂ ਮਿਲਦਾ। ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਪਿਆਰਾ, ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਪਿਆਰਾ, ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਕਿਨਾਰਾ ਨਹੀਂ। ਦੋਹਾਂ ਬੇੜੀਆਂ ਤੇ ਸਵਾਰ ਜਿਹੜੇ, ਉਹਨਾਂ ਨੂੰ ਕਿਨਾਰਾ। ਦਰ ਦਰ ਦਾ ਫਿਰਨਾ ਛੱਡ ਕੇ ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਦਾ ਫਿਰਨਾ ਛੱਡ ਕੇ ਇੱਕ ਦਰ ਦਾ ਹੋ ਕੇ ਬਹਿ ਜਾ। ਦਰ ਦਰ ਦਾ ਫਿਰਨਾ ਛੱਡ ਕੇ ਇੱਕ ਦਰ ਦਾ ਹੋ ਕੇ, ਦਰ ਦਰ ਦਾ ਫਿਰਨਾ ਛੱਡ ਕੇ ਇੱਕ ਦਰ ਦਾ ਹੋ ਕੇ। ਤੂੰ ਦੁਨੀਆ ਤੋਂ ਕੀ ਲੈਣਾ, ਸਤਿਗੁਰ ਤੋਂ ਸਭ ਕੁਝ ਲੈ ਜਾ। ਤੂੰ ਦੁਨੀਆ ਤੋਂ ਕੀ ਲੈਣਾ, ਸਤਿਗੁਰ ਤੋਂ ਸਭ ਕੁਝ ਲੈ ਜਾ। ਤੂੰ ਦੁਨੀਆ ਤੋਂ ਕੀ ਲੈਣਾ, ਸਤਿਗੁਰ ਤੋਂ ਸਭ ਕੁਝ। ਤੂੰ ਦੁਨੀਆ ਤੋਂ ਕੀ ਲੈਣਾ, ਸਤਿਗੁਰ ਤੋਂ ਸਭ ਕੁਝ। ਸੋ ਮਹਾਰਾਜ ਦੀ ਗੁਰਬਾਣੀ ਸਮਝਾਉਂਦੀ, ਊਹਾਂ ਤੋਂ ਜਾਈਏ ਜੋ ਈਹਾ ਨਾ ਹੋਏ, ਘਰ ਹੁੰਦੇ ਮੰਗਣ ਜਾਈਏ ਫਿਰ ਉਲਾਮਾ ਮਿਲੇ ਤਹੀ। ਇਹ ਮਹਾਰਾਜ ਦੇ ਵਿੱਚ ਲਿਖਿਆ ਹੋਇਆ। ਕਹਿੰਦੇ ਜੇ ਘਰ ਹੁੰਦਿਆਂ ਸੁੰਦਿਆਂ ਬੰਦਾ ਮੰਗਣ ਚੜ੍ਹ ਜੇ ਨਾ, ਤੇ ਉਹਨੂੰ ਲੋਕ ਉਲਾਮਾ ਦਿੰਦੇ ਆ ਕਿ ਬੰਦਿਆ ਪਾਗਲ ਹੈ ਤੂੰ, ਚੰਗੀ ਭਲੀ ਚੀਜ਼ ਤੇਰੇ ਘਰ ਹੈਗੀ ਤਾਂ ਵੀ ਮੰਗਣ ਚੜ੍ਹਿਆ ਤੂੰ। ਘਰ ਹੁੰਦੇ ਮੰਗਣ ਜਾਈਏ ਫਿਰ ਉਲਾਮਾ ਮਿਲੇ ਤਹੀ।
ਤੇ ਮਹਾਰਾਜ ਦੀ ਗੁਰਬਾਣੀ ਸਮਝਾ ਰਹੀ, ਊਹਾਂ ਤੋਂ ਜਾਈਏ ਜੋ ਈਹਾ ਨਾ ਹੋਏ। ਕਹਿੰਦੇ ਉੱਥੇ ਤੇ ਤਾਂ ਜਾ ਜੇ ਤੇਰੇ ਘਰ ਨਾ ਕੁਝ ਹੋਵੇ। ਸੋ ਵੇਖ ਆਪਣੇ ਬਾਪੂ ਵੱਲ, ਗੁਰੂ ਗੋਬਿੰਦ ਸਿੰਘ ਮਹਾਰਾਜ ਵੱਲ। ਸੋ ਇਹਦੇ ਵਰਗਾ ਬਾਪੂ ਤੈਨੂੰ ਕਿਤੇ ਹੋਰ ਮਿਲ ਸਕਦਾ? ਆਪਣੇ ਬਾਪੂ ਨੂੰ ਛੱਡ ਕੇ ਜੇ ਕਿਸੇ ਹੋਰ ਨੂੰ ਬਾਪੂ ਕਵੇ ਬੰਦਾ, ਤੇ ਕਿੰਨੀ ਸ਼ਰਮ ਵਾਲੀ ਗੱਲ ਹੁੰਦੀ ਕਿ ਆਪਣੇ ਬਾਪੂ ਦੇ ਹੁੰਦਿਆਂ ਬੰਦਾ ਹੋਰ ਨੂੰ ਬਾਪੂ ਬਾਪੂ ਕਹੀ ਜਾਵੇ। ਸੋ ਲੋਕ ਕਹਿੰਦੇ ਆ ਬੰਦਾ ਪਾਗਲ ਹੈ। ਸੋ ਆਪਣੇ ਬਾਪੂ ਨੂੰ ਛੱਡ ਕੇ ਹੋਰ ਹੀ ਬਾਪੂ ਬਣਾਈ ਫਿਰਦਾ। ਸੋ ਆਪਣੇ ਬਾਪੂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਆਪਾਂ ਕਿਸੇ ਹੋਰ ਨੂੰ ਬਾਪੂ ਨਹੀਂ ਬਣਾਉਣਾ। ਸੋ ਗੁਰੂ ਪਿਆਰਿਓ, ਬਾਪੂ ਦੇ ਘਰ ਕੀ ਨਹੀਂ ਹੈਗਾ? ਮਹਾਰਾਜ ਦੀ ਗੁਰਬਾਣੀ ਕਹਿੰਦੀ, ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ। ਕਹਿੰਦੇ ਕੀ ਨਹੀਂ ਗਾ ਮਹਾਰਾਜ ਤੇਰੇ ਘਰ? ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਕਹਿੰਦੇ ਜਿਹਨੂੰ ਦੇਵੇਂ ਤੇ ਉਹਨੂੰ ਮਿਲਦਾ ਸਭ ਕੁਝ, ਪਰ ਇੱਥੇ ਯੋਗਤਾ ਬਣਾਉਣੀ ਪੈਂਦੀ, ਮਿਹਨਤ ਕਰਨੀ ਪੈਂਦੀ, ਬਿਨਾਂ ਮਿਹਨਤ ਤੋਂ ਕੁਝ ਨਹੀਂ ਝੋਲੀ ਪੈਂਦਾ। ਸੋ ਇੱਥੇ ਤੇ ਪਾਤਰਤਾ ਬਣਾਉਣੀ ਪੈਂਦੀ। ਸੋ ਵੇਖੋ ਭਾਈ ਲਹਿਣਾ ਜੀ ਨੇ ਕਿੰਨੀ ਗੁਰੂ ਪਿਆਰਿਓ ਮਿਹਨਤ ਕੀਤੀ। ਸੋ ਮਹਾਰਾਜ ਦਾ ਹੁਕਮ ਸਿਰ ਮੱਥੇ ਤੇ ਮੰਨਿਆ, ਅੱਧੀ ਰਾਤ ਨੂੰ ਕੱਪੜੇ ਧੋਣ ਚਲੇ ਗਏ। ਸੋ ਗੁਰੂ ਪਿਆਰਿਓ, ਕਣਕ ਚੋਂ ਨਦੀਨ ਕੱਢਦੇ ਸੀ ਜਿਹੜੇ, ਮਹਾਰਾਜ ਨੇ ਉਹ ਸਿਰ ਤੇ ਚੁਕਾ ਦਿੱਤੇ। ਸੋ ਗੁਰੂ ਪਿਆਰਿਓ, ਫਿਰ ਕਿਹਾ ਕਿ ਮੁਰਦੇ ਦਾ ਮਾਸ ਖਾਣਾ ਪਏਗਾ ਅਖੀਰ ਤੇ। ਸੋ ਕਿੰਨੀਆਂ ਕਸਵੱਟੀਆਂ ਲੱਗੀਆਂ ਭਾਈ ਲਹਿਣਾ ਜੀ ਤੇ, ਪਰ ਹੁਕਮ ਨਹੀਂ ਮਹਾਰਾਜ ਦਾ ਮੋੜਿਆ, ਸਿਰ ਮੱਥੇ ਤੇ ਮੰਨਿਆ। ਵੇਖੋ ਗੱਦੀ ਲੈ ਗਏ। ਫਿਰ ਜਦੋਂ ਗੱਦੀ ਮਿਲ ਗਈ ਤੇ ਮਹਾਰਾਜ ਨੇ ਆਪਣੇ ਅੰਗਾਂ ਨਾਲ ਲਾ ਕੇ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਗੁਰੂ ਨਾਨਕ ਦੇਵ ਮਹਾਰਾਜ ਨੇ ਆਪਣੇ ਗਲ ਨਾਲ ਲਾ ਕੇ, ਆਪਣੇ ਅੰਗਾਂ ਨਾਲ ਲਾ ਕੇ ਭਾਈ ਲਹਿਣੇ ਨੂੰ ਬਣਾ ਦਿੱਤਾ ਗੁਰੂ ਅੰਗਦ ਦੇਵ ਮਹਾਰਾਜ। ਸੋ ਆਪ ਮੱਥਾ ਟੇਕਿਆ ਗੁਰੂ ਨਾਨਕ ਦੇਵ ਮਹਾਰਾਜ ਨੇ ਭਾਈ ਲਹਿਣਾ ਜੀ ਦੇ ਚਰਨਾਂ ਤੇ। ਸੋ ਗੁਰੂ ਪਿਆਰਿਓ, ਕੱਲਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਹਾਰਾਜ ਨੇ ਗੁਰੂ ਤੇ ਚੇਲੇ ਵਾਲੀ ਆਪੇ ਗੁਰੂ ਆਪੇ ਆਪੇ ਗੁਰੂ ਆਪੇ ਚੇਲੇ ਵਾਲੀ ਰਸਮ ਨਹੀਂ ਨਿਭਾਈ। ਸੋ ਗੁਰੂ ਨਾਨਕ ਸਾਹਿਬ ਤੋਂ ਹੀ ਸ਼ੁਰੂ ਹੋ ਗਿਆ ਸੀ ਕੰਮ। ਸੋ ਮਹਾਰਾਜ ਨੇ, ਗੁਰੂ ਨਾਨਕ ਸਾਹਿਬ ਨੇ ਆਪ ਮੱਥਾ ਟੇਕਿਆ ਭਾਈ ਲਹਿਣਾ ਜੀ ਦੇ ਚਰਨਾਂ ਤੇ, ਤੇ ਦੂਸਰਾ ਗੁਰੂ ਥਾਪ ਦਿੱਤਾ। ਸੋ ਆਪਣੀ ਜਿਹੜੀ ਜੋਤ ਹੈ ਉਹ ਭਾਈ ਲਹਿਣਾ ਜੀ ਤੇ ਟਿਕਾ ਦਿੱਤੀ। ਤੇ ਗੱਦੀ ਮਿਲੀ ਕਿਵੇਂ? ਪੁੱਤਰ ਕਿਉਂ ਗੱਦੀ ਕਿਉਂ ਨਹੀਂ ਲਗਾਏ? ਭਜਨ ਤੇ ਉਹਨਾਂ ਦਾ ਵੀ ਬਹੁਤ ਸੀ, ਲਖਮੀ ਦਾਸ ਜੀ ਦਾ, ਸ੍ਰੀ ਚੰਦ ਜੀ ਦਾ ਭਜਨ ਬਹੁਤ ਸੀ, ਪਰ ਉਹ ਹੁਕਮ ਨਹੀਂ ਮੰਨਿਆ, ਬਸ ਇੱਥੇ ਮਾਰ ਖਾ ਗਏ। ਸੋ ਇਸ ਕਰਕੇ ਗੱਦੀ ਲੈ ਗਏ ਭਾਈ ਲਹਿਣਾ ਜੀ, ਕਿਉਂਕਿ ਉਹਨਾਂ ਨੇ ਹੁਕਮ ਮੰਨਿਆ। ਤੇ ਆਪਾਂ ਵੀ ਇਹ ਚਾਹੁੰਦੇ ਹਾਂ ਕਿ ਬਸ ਐਂ ਹੀ ਗੱਦੀ ਮਿਲ ਜੇ, ਰਾਜ ਗੱਦੀ ਐਂ ਹੀ ਮਿਲ ਜਾਣ, ਹੁਕਮ ਨਾ ਮੰਨਣਾ ਪਵੇ, ਕੇਸ ਨਾ ਰੱਖਣੇ ਪੈਣ, ਅੰਮ੍ਰਿਤ ਨਾ ਛਕਣਾ ਪਵੇ, ਬਾਣੀ ਨਾ ਪੜ੍ਹਨੀ ਪਵੇ, ਭਜਨ ਨਾ ਕਰਨਾ ਪਵੇ, ਗੁਰੂ ਘਰ ਨਾ ਆਉਣਾ ਪਵੇ, ਸੰਗਤ 'ਚ ਨਾ ਬਹਿਣਾ ਪਵੇ, ਬਸ ਐ ਫਰੀ ਦੇ ਵਿੱਚ, ਫਰੀ ਖਾਤੇ 'ਚ ਕਿਰਪਾ ਹੋ ਜੇ। ਫਰੀ ਖਾਤੇ ਦੇ ਵਿੱਚ ਹੀ ਮਹਾਰਾਜ ਕਹਿਣ ਵੀ ਤੇਰੇ ਵਰਗਾ ਸਿੱਖ ਨਹੀਂ ਕੋਈ, ਤੂੰ ਤਾਂ ਮੈਨੂੰ ਬਹੁਤ ਪਿਆਰਾ ਹੈ।
ਸੋ ਬਸ ਆਪਾਂ ਇਹ ਚਾਹੁੰਦੇ ਹਾਂ ਕਿ ਮਿਹਨਤ ਨਾ ਕਰਨੀ ਪਵੇ, ਇਸੇ ਕਰਕੇ ਬੰਦਾ ਭਟਕਦਾ ਥਾਂ ਥਾਂ ਤੇ, ਕਿਉਂਕਿ ਇੱਥੇ ਜਿਹੜਾ ਮਿਹਨਤ ਕਰੇਗਾ ਸੋ ਉਹਨੂੰ ਹੀ ਭਾਗ ਲੱਗਣੇ। ਤੇ ਆਪਾਂ ਬਿਨਾਂ ਮਿਹਨਤ ਤੋਂ ਚਾਹੁੰਦੇ ਹਾਂ ਕਿ ਇੱਥੋਂ ਗੱਲ ਨਹੀਂ ਬਣੀ ਤੇ ਕਿਤੇ ਹੋਰ ਚੱਲੀਏ, ਫਿਰ ਜੇ ਉੱਥੋਂ ਨਾ ਬਣੇ ਬੰਦਾ ਫਿਰ ਹੋਰ ਥਾਂ ਤੇ ਜਾਂਦਾ, ਇੱਦਾਂ ਭਟਕਦਾ ਫਿਰਦਾ। ਸੋ ਕਿਤੇ ਭਟਕਣ ਦੀ ਲੋੜ ਨਹੀਂ, ਸਭ ਕੁਝ ਮਹਾਰਾਜ ਦੇ ਘਰ ਦੇ ਵਿੱਚ ਆਓ, ਆਪਣੀ ਸ਼ਰਧਾ ਭਾਵਨਾ ਬਣਾਓ, ਇੱਕ ਟੇਕ ਰੱਖੋ, ਭਜਨ ਕਰੋ, ਮਹਾਰਾਜ ਦਾ ਹੁਕਮ ਮੰਨੋ। ਕਦੀ ਕਿਸੇ ਗੱਲ ਦੀ ਜੇ ਘਾਟ ਆ ਜੇ ਤੇ ਤਾਂ ਕਿਉਂ ਫਿਰ। ਸੋ ਘਾਟ ਆਉਂਦੀ ਨਹੀਂ ਉਹਨੂੰ ਜਿਹੜਾ ਮਹਾਰਾਜ ਦਾ ਹੁਕਮ ਮੰਨਦਾ। ਘਾਟ ਹੀ ਉਦੋਂ ਪੈਂਦੀ ਹੈ ਜਦੋਂ ਆਪਾਂ ਹੁਕਮ ਤੋਂ ਬਾਹਰ ਨਿਕਲ ਜਾਂਦੇ ਹਾਂ। ਸੋ ਆਓ ਪੜ੍ਹੋ ਸ਼ਲੋਕ। ਸ਼ਲੋਕ ਪਵਨ ਗੁਰੂ ਪਾਣੀ।